ਫਿਲੌਰ ਦੇ ਨਾਲ ਲੱਗਦੇ ਪਿੰਡ ਨੰਗਲ ਵਿਖੇ ਸ਼੍ਰੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਕੀਤੀ ਗਈ ਛੇੜਖਾਨੀ ਨੂੰ ਲੈ ਕੇ ਪਿੰਡ ਵਾਸੀਆਂ ਅਤੇ ਬੀਐਸਪੀ ਪਾਰਟੀ ਦੇ ਨੇਤਾ ਅਵਤਾਰ ਸਿੰਘ ਕਰੀਮਪੁਰੀ ਜੀ ਦੀ ਅਗਵਾਈ ਹੇਠ ਸਟੈਚੂ ਅੱਗੇ ਫਿਲੌਰ ਪਿੰਡ ਨੰਗਲ ਦੇ ਸਾਬਕਾ ਸਰਪੰਚ ਖੁਸ਼ੀ ਰਾਮ ਜੀ, ਜੋ ਕਿ ਡੀਐਸਪੀ ਪਾਰਟੀ ਦੇ ਹਲਕਾ ਇੰਚਾਰਜ ਹਨ, ਉਹਨਾਂ ਵੱਲੋਂ ਲਗਾਤਾਰ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਜਿਵੇਂ ਕਿ ਦਲਿਤ ਭਾਈਚਾਰਾ, ਸਿੱਖ ਕੌਮਾਂ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਬਣਾਈਆਂ ਗਈਆਂ ਐਸੋਸੀਏਸ਼ਨ ਵੱਲੋਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਵਾਲੇ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇ, ਜੋ ਕਿ ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦੀ ਨੀਚ ਹਰਕਤ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ। ਇਸ ਲਈ ਸਾਰਿਆਂ ਵੱਲੋਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਜਾਂਦੀ ਹੈ ਕਿ ਜਲਦ ਤੋਂ ਜਲਦ ਆਪਣੀ ਕਾਰਵਾਈ ਪੂਰੀ ਕੀਤੀ ਜਾਵੇ ਅਤੇ ਸ਼੍ਰੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਹਰ ਸ਼ਹਿਰ, ਹਰ ਮਹੱਲੇ ਵਿੱਚ ਲੱਗੇ ਹੋਏ ਸਟੈਚੂ ਦੀ ਰਾਖੀ ਲਈ ਸਰਕਾਰ ਕੋਲੋਂ ਮੰਗ ਕੀਤੀ ਜਾਂਦੀ ਹੈ ਕਿ ਪ੍ਰਸ਼ਾਸਨ ਨੂੰ ਇਸ ਦੀ ਰਾਖੀ ਕਰਨੀ ਚਾਹੀਦੀ ਹੈ, ਜਿਸ ਨਾਲ ਅੱਗੇ ਤੋਂ ਕੋਈ ਵੀ ਇਹੋ ਜਿਹੀ ਨੀਚ ਹਰਕਤ ਦੇਖਣ ਨਾ ਮਿਲ ਸਕੇ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਅੱਜ ਦੇ ਧਰਨੇ ਵਿੱਚ ਪੁੱਜੇ ਬਹੁਤ ਹੀ ਸਤਿਕਾਰਯੋਗ ਸਟੇਟ ਪ੍ਰੈਜ਼ੀਡੈਂਟ, ਸਾਬਕਾ ਐਮਐਲਏ, ਸਾਬਕਾ ਮੈਂਬਰ ਰਾਜ ਸਭਾ ਡਾਕਟਰ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਔਰ ਸਟੇਟ ਦੀ
ਮਾਖਣ ਤੋੜ ਤੇ ਮਰੋੜ ਕੇ, ਐਵੇਂ ਮਾਰਦੇ ਭਕਾਈ ਹਿੰਦੂਆਂ ਨਾਲ ਜੋੜ ਕੇ। ਜੋ ਮੂੰਹੋਂ ਕਹਿ ਗਿਆ ਮੈਂ ਹਿੰਦੂ ਰਹਿ ਕੇ ਨਹੀਂ ਓ ਮਰਨਾ, ਦਿਖਾਉਂਦੇ ਫਿਰਦੇ ਨੇ ਉਹਦਾ ਹੀ ਕਈ ਬੁੱਤ ਤੋੜ ਕੇ। ਹੈ ਔਖਾ ਬੜਾ ਧਰਤੀ ਤੇ ਸੂਰਜ ਨੂੰ ਸਿੱਟਣਾ, ਆ ਦਿਲਾਂ ਚੋਂ ਅੰਬੇਡਕਰ ਨਹੀਂ ਓ ਮਿਟਣਾ। ਬੁੱਤ ਤੋੜ ਕੇ ਅੰਬੇਡਕਰ ਨਹੀਂ ਓ ਮਿਟਣਾ। ਬਾ ਇੰਨਾ ਹੀ ਕਹੂੰਗਾ ਬਾਬੇ। ਜੈ ਭੀਮ, ਜੈ ਭਾਰਤ।
ਸਾਹਿਬਾਨ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਰੋਸ ਧਰਨਾ ਜੋ ਲਗਾਤਾਰ ਚੱਲ ਰਿਹਾ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਤੇ ਜੋ ਅਪਸ਼ਬਦ ਲਿਖ ਕੇ ਬੇਹੁਰਮਤੀ ਕੀਤੀ ਗਈ ਹੈ, ਉਹਦੇ ਖਿਲਾਫ ਦੋਸ਼ੀਆਂ ਨੂੰ
ਬਹੁਜਨ ਸਮਾਜ ਪਾਰਟੀ ਪਹਿਲੀ ਗੱਲ ਡਿਮਾਂਡ 'ਚ ਵਿਸ਼ਵਾਸ ਨਹੀਂ ਰੱਖਦੀ, ਅਸੀਂ ਸਲਾਹ 'ਚ ਵਿਸ਼ਵਾਸ ਰੱਖਦੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਪੰਜਾਬ ਦੇ ਅੰਦਰ ਪਹਿਲਾਂ ਅੰਮ੍ਰਿਤਸਰ 'ਚ ਹੋਇਆ, ਫਿਰ ਫਿਲੌਰ 'ਚ ਹੋਇਆ, ਹੁਣ ਬਟਾਲਾ 'ਚ ਹੋਇਆ। ਤੋ ਇਹ ਇੱਕ ਕੰਪੇਨ ਜਿਹੜੀ ਲਗਾਤਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਖਿਲਾਫ ਇੱਕ ਕਨਸਪੀਰੇਸੀ ਰਚ ਕੇ ਜਿਹੜੀਆਂ ਵੀ ਤਾਕਤਾਂ ਇਹਦੇ ਪਿੱਛੇ ਆ, ਹੁਕਮਰਾਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ।
ਪੰਜਾਬ ਦੀ ਸਰਕਾਰ ਹਲੇ ਤੱਕ ਕੂਕ ਨਿੰਦੇ ਸੁੱਤੀ ਪਈ। ਕਿੰਨੇ ਦਿਨ ਹੋ ਗਏ ਇਸ ਇਨਸੀਡੈਂਟ ਨੂੰ ਜੀ?
ਇਕੱਤੀ
ਇਕੱਤੀ ਤਰੀਕ ਦਾ ਇਹ ਇਨਸੀਡੈਂਟ ਹੈ, ਤੋਂ ਲਗਭਗ ਬਹੱਤਰ ਘੰਟੇ ਦਾ ਸਮਾਂ ਹੋ ਗਿਆ ਤੇ ਬਹੱਤਰ ਘੰਟੇ ਦੇ ਵਿੱਚ ਅਗਰ ਸਰਕਾਰ ਜਿਹੜੀ ਆ ਦੋਸ਼ੀਆਂ ਨੂੰ ਪਕੜਨ 'ਚ ਅਸਫਲ ਹੋ ਅਜੇ ਤੱਕ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਸਰਕਾਰ ਵੱਲੋਂ ਅਣਗਹਿਲੀ ਹੋ ਰਹੀ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਇਹ ਕਿਹਾ ਕਿ ਦੋਸ਼ੀ ਬਿਨਾਂ ਕਿਸੇ ਦੇਰੀ ਤੋਂ ਫੜੇ ਜਾਣ ਔਰ ਉਹਨਾਂ ਤੇ ਐਨਐਸਏ ਲਗਾਈ ਜਾਵੇ, ਦੇਸ਼ ਧਰੋਹ ਲਗਾਇਆ ਜਾਵੇ, ਜੋ ਵੀ ਧਾਰਾਵਾਂ ਬਣਦੀ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਉਹਨਾਂ ਦੀ ਬਣਦੀ ਜਗ੍ਹਾ ਤੇ ਪਹੁੰਚਾਇਆ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਿਆ ਰਵੇ। ਔਰ ਅਸੀਂ ਪੰਜਾਬੀਆਂ ਨੂੰ ਇਹ ਸੱਦਾ ਵੀ ਦਿੰਦੇ ਕਿ ਉਹ ਸਮਾਜਿਕ ਸਾਂਝ ਜਿਹੜਾ ਇਹ ਟਕਰਾਅ ਬਣਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਆ ਏਜੰਸੀਆਂ ਵੱਲੋਂ ਔਰ ਏਜੰਸੀਆਂ ਦੇ ਸਪਾਂਸਰਡ ਲੋਕਾਂ ਵੱਲੋਂ, ਤੇ ਆਪਾਂ ਉਹਨਾਂ ਦੀ ਸਾਜ਼ਿਸ਼ ਨੂੰ ਅਸਫਲ ਬਣਾਉਣਾ ਕਿ ਟਕਰਾਅ ਅਸੀਂ ਕਿਸੇ ਵੀ ਕੀਮਤ ਤੇ ਸਮਾਜ ਦੇ ਅੰਦਰ ਨਹੀਂ ਪੈਦਾ ਹੋਣ ਦੇਣਾ। ਅਸੀਂ ਸਮਾਜਿਕ ਸਾਂਝ ਬਣਾ ਕੇ ਰੱਖਣੀ ਆ। ਬਹੁਜਨ ਸਮਾਜ ਪਾਰਟੀ ਭਾਈਚਾਰਕ ਸਾਂਝ ਦੀ ਮਦਈ ਆ ਔਰ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਆ, ਉਸ ਮੁਹਿੰਮ ਤੋਂ ਘਬਰਾ ਕੇ ਸਰਕਾਰ ਉਹਨੂੰ ਡਾਇਵਰਸ਼ਨ ਕਰਨਾ ਚਾਹੁੰਦੀ ਆ, ਕਿਉਂਕਿ ਡਰੱਗ ਮਾਫੀਏ ਦੇ ਇਸ਼ੂ ਤੇ ਸਰਕਾਰ ਫੇਲ, ਜਿਹੜੀ ਇਹਨਾਂ ਨੇ ਗਰੰਟੀ ਦਿੱਤੀ ਸੀ, ਸੈਂਡ ਮਾਫੀਏ ਦੇ ਇਸ਼ੂ ਤੇ ਸਰਕਾਰ ਫੇਲ, ਐਜੂਕੇਸ਼ਨ ਰੈਗੂਲੇਸ਼ਨ ਤੇ ਫੇਲ, ਹੈਲਥ ਰੈਗੂਲੇਸ਼ਨ ਤੇ ਫੇਲ, ਕਰਜ਼ਾ ਪੰਜਾਬ ਦੇ ਸਿਰ ਬੇਅਥਾਹ ਚੜਾਇਆ ਜਾ ਰਿਹਾ। ਲਗਾਤਾਰ ਸਰਕਾਰ ਹਰ ਫਰੰਟ ਤੇ ਫੇਲ ਹੋ ਗਈ ਹੈ ਲਾਅ ਐਂਡ ਆਰਡਰ ਦੇ ਇਸ਼ੂ ਤੇ।
ਤੇ ਜਿਹੜਾ ਚੌਦਾਂ ਦਾ ਆਪਣਾ ਪ੍ਰੋਗਰਾਮ ਬਾਬਾ ਸਾਹਿਬ ਦੇ ਜਨਮ ਦਿਨ ਤੇ ਰੱਖਣਾ, ਉਹ ਨੰਗਲ ਬਿਲਕੁਲ ਇਸੇ ਜਗ੍ਹਾ ਤੇ ਰੱਖਿਆ ਜਾਊਗਾ ਜੀ?
ਤੋ ਬਿਲਕੁਲ, ਬਹੁਜਨ ਸਮਾਜ ਪਾਰਟੀ ਚੌਦਾਂ ਅਪ੍ਰੈਲ ਨੂੰ ਨੰਗਲ ਦੀ ਧਰਤੀ ਤੇ ਫਿਲੌਰ ਵਿਧਾਨ ਸਭਾ 'ਚ ਜ਼ਿਲ੍ਹਾ ਪੱਧਰ ਤੇ ਪੰਜਾਬ ਸੰਭਾਲੋ ਰੈਲੀ ਡਾਕਟਰ ਅੰਬੇਡਕਰ ਜੀ ਦੇ ਸਨਮਾਨ 'ਚ ਬੀਐਸਪੀ ਮੈਦਾਨ 'ਚ ਇਸ ਸਲੋਗਨ ਨੂੰ ਲੈ ਕੇ ਪੰਜਾਬ ਸੰਭਾਲੋ ਰੈਲੀ ਕਰੇਗੀ। ਮੇਰਾ ਸਮੂਹ ਜਲੰਧਰ ਜ਼ਿਲ੍ਹੇ ਦੇ ਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਡਾਕਟਰ ਅੰਬੇਡਕਰ ਜੀ ਨੇ ਕੱਲਾ ਕੋਈ ਦਲਿਤਾਂ ਲਈ ਥੋੜੀ ਕਿ ਸੰਵਿਧਾਨ ਦਿੱਤਾ, ਦੇਸ਼ ਦਾ ਸੰਵਿਧਾਨ ਹੈ ਇਹ। ਇਹਦੇ ਵਿੱਚ ਸਿੱਖਾਂ ਨੂੰ, ਮੁਸਲਮਾਨਾਂ ਨੂੰ, ਈਸਾਈਆਂ ਨੂੰ, ਬੋਧੀਆਂ ਨੂੰ ਮਨੁੱਖੀ ਹੱਕ ਮਿਲੇ ਆ, ਔਰਤਾਂ ਨੂੰ ਮਨੁੱਖੀ ਹੱਕ ਮਿਲੇ ਆ।
ਜਿਹੜੇ ਐਸਐਸਪੀ ਸਾਹਿਬ ਜਾਂ ਡੀਐਸਪੀ ਸਾਹਿਬ ਲਗਾਤਾਰ ਆ ਰਹੇ ਆ, ਤੁਹਾਨੂੰ ਵੀ ਮਿਲ ਰਹੇ ਆ, ਕੋਈ ਲੱਗਦਾ ਕਿ ਪੁਲਿਸ ਨੇੜੇ ਜਾ ਰਹੀ ਹੈ ਜੀ?
ਦੇਖੋ, ਸਾਡੇ ਕੋਲੋਂ ਆ ਰਹੇ ਆ, ਉਹਨਾਂ ਦਾ ਧੰਨਵਾਦ, ਲੇਕਿਨ ਅਸੀਂ ਕਹਿੰਦੇ ਆ ਕਿ ਜਿਹੜੇ ਅਪਰਾਧੀ ਆ ਉਹਨਾਂ ਕੋਲ ਜ਼ਿਆਦਾ ਜਾਣਾ ਜ਼ਰੂਰੀ ਹੈ। ਅਪਰਾਧੀ ਪਕੜਨੇ ਦੇ ਉੱਪਰ ਆਪਣਾ ਧਿਆਨ ਫੋਕਸ ਕਰਨ ਔਰ ਜਲਦੀ ਤੋਂ ਜਲਦੀ ਦੋਸ਼ੀ ਪਕੜ ਕੇ ਇਹ ਸਾਨੂੰ ਜਾਣਕਾਰੀ ਦੇਣ ਤਾਂ ਕਿ ਅਸੀਂ ਵੀ ਆਪਣੇ ਹੋਰ ਕੰਮਾਂ 'ਚ ਲੱਗੀਏ ਤੇ ਪੁਲਿਸ ਪ੍ਰਸ਼ਾਸਨ ਵੀ ਆਪਣੇ ਹੋਰ ਕੰਮਾਂ ਦੇ ਵਿੱਚ ਲੱਗੇ। ਚੌਦਾਂ ਅਪ੍ਰੈਲ ਦਾ ਮੈਂ ਫਿਰ ਇੱਕ ਵਾਰ ਸੱਦਾ ਦਿੰਨਾ ਸਾਰੇ ਬੁੱਧੀਜੀਵੀਆਂ ਨੂੰ, ਸਾਰੀਆਂ ਆਜ਼ਾਦ ਜ਼ਬਾਨਾਂ ਨੂੰ, ਸਾਰੀਆਂ ਆਜ਼ਾਦ ਕਲਮਾਂ ਨੂੰ ਕਿ ਆਓ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਇੱਕ ਨਵਾਂ ਪੰਜਾਬ ਸਿਰਜਣ ਲਈ, ਇੱਕ ਨਵਾਂ ਬਦਲ ਖੜਾ ਕਰਨ ਲਈ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੀ।
ਠੀਕ ਹੈ, thank thank you, thank you.